ਓਹੋ ਵੇ ਰੱਬਾ, ਕੀ ਜੂਨ ਹੈ ਗਰੀਬਾਂ ਦੀ। ਅੱਜ ਕਿੰਨੀ ਗਰਮੀ ਪੈਂਦੀ ਹੈ, ਕਿੰਨੀ ਗਰਮੀ ਵਰਦੀ ਹੈਗੀ। ਲੋਕ ਤਾਂ ਏਸੀ ਛੱਡ ਛੱਡ ਬੈਠੇ ਆ। ਆਹ ਗਰੀਬਾਂ ਦੀ, ਸਾਡੇ ਵਰਗਿਆਂ ਦੀ ਕੀ ਜੂਨ ਹੈ ਝੋਨੇ 'ਚ ਤੇ ਕਦੇ ਵੜੇਵਿਆਂ 'ਚ, ਹੈਂ, ਉਹ ਵੀ ਆਸ ਕਰਕੇ ਵੀ ਪਤਾ ਨਹੀਂ ਕੋਈ ਲਿਜਾਊਗਾ ਕਿ ਪਤਾ ਨਹੀਂ ਨਾ ਲਿਜਾਊਗਾ। ਕਦੇ ਉਹ ਦਿਨ ਦੇਖਣ ਨੂੰ ਆਉਣਗੇ ਕਦੇ? ਹਾਏ ਹਾਏ ਵੇ ਰੱਬਾ, ਚੰਗਾ ਹੋ ਗਿਆ ਵਿਚਾਰਾ, ਭਲਾ ਹੋਵੇ ਵਿਚਾਰੇ ਦਾ, ਵੀਰ ਦਾ, ਜਿਹੜੇ ਨੇ ਮੈਨੂੰ ਭਿੰਡੀਆਂ ਦਿੱਤੀਆਂ, ਹੈਂ। ਅੱਜ ਮੇਰੇ ਬੱਚੇ ਵੀ ਭਿੰਡੀਆਂ ਨਾਲ ਰੋਟੀ ਖਾਣਗੇ। ਇਹ ਤਾਂ ਵਿਚਾਰੇ ਰੋਜ਼ ਕਹਿ ਦਿੰਦੇ ਆ, ਮਾਂ ਅੱਜ ਚਟਣੀ ਕਾਹਦੀ ਕਰੀ ਐ? ਹਾਏ ਹਾਏ, ਕਿੰਨਾ ਕਾਲਜਾ ਮੱਚਦਾ ਹੋਊਗਾ ਰੋਟੀ ਖਾਣ ਲੱਗਿਆਂ ਦਾ। ਰੋਜ਼ ਰੋਜ਼ ਚਟਣੀ ਨਾਲ ਰੋਟੀਆਂ ਖਾਂਦੇ ਆ। ਚੱਲ ਵਧੀਆ ਹੋ ਗਿਆ, ਅੱਜ ਤਾਂ ਮੇਰਾ ਮਨ ਖੁਸ਼ ਹੋ ਗਿਆ। ਮਾੜਾ ਜਿਹਾ ਸੁਨੇਹਾ ਆ ਗਈ, ਚੱਲ ਬੱਚਿਆਂ ਨੂੰ ਅੱਜ ਰੋਟੀ ਵਧੀਆ ਬਣਾ ਕੇ ਦੇਊਂਗੀ। ਮੈਂ ਕਿਹਾ ਹੁਣ ਤਾਂ ਚੰਗੀ ਦਿਹਾੜੀ ਲੱਗੀ ਹੈ, ਝੋਨਾ ਲੱਗ ਜਾਂਦਾ, ਝੋਨੇ ਵਾਲੀ ਦਿਹਾੜੀ ਵਧੀਆ ਲੱਗਦੀ ਆ, ਤੇ ਤਾਂ ਕਰਕੇ ਹੁਣ ਵਧੀਆ ਬੱਚਿਆਂ ਦੀ ਰੋਟੀ ਬਣ ਜੂਗੀ ਵਿਚਾਰਿਆਂ ਦੀ। ਚੱਲ ਹੋਰ ਕੀ, ਜੂਨ ਹੀ ਆ ਫਿਰ ਕਰਨੀ ਆ। ਚੱਲ ਰੋਟੀ ਤਾਂ ਰੋਟੀ ਆ, ਚਟਣੀ ਨਾ ਹੋਈ ਕਿ ਦਾਲ ਨਾ ਹੋਈ, ਢਿੱਡ ਹੀ ਭਰਨਾ ਮਨਾ। ਢਿੱਡ ਦੇ ਵਿੱਚ ਕਿਹੜਾ ਕਿਸੇ ਨੇ ਫਰੋਲ ਕੇ ਦੇਖਣਾ ਵੀ ਕੀ ਖਾਧਾ ਜਾਂ ਨਹੀਂ ਖਾਧਾ। ਕਈ ਵਾਰੀ ਤਾਂ ਭੁੱਖੇ ਹੁੰਦੇ ਹੋਏ ਵੀ ਐਂ ਕਹਿ ਦਿੰਦੇ ਆ ਵੀ ਰੋਟੀਆਂ ਤਾਂ ਬਲਾਂ ਖਾ ਲਈਆਂ। ਆਪਦੇ ਘਰ ਦੀ ਬੇਇੱਜ਼ਤੀ ਕਰਨ ਨੂੰ ਵੀ ਜੀਅ ਨਹੀਂ ਕਰਦਾ। ਕੀ ਜੂਨ ਹੈ ਗਰੀਬ ਦੀ। ਸਾਰੀ ਉਮਰ ਗਰੀਬ ਚਟਣੀਆਂ 'ਚ ਤੇ ਗੁੜਾਂ ਚਾਹਾਂ ਦੇ ਵਿੱਚ ਹੀ ਸੋਚਦਾ ਮਰ ਜਾਂਦਾ ਗਾ, ਹੈਂ। ਤੇ ਸੌਖੇ ਘਰਾਂ ਦੇ ਲੋਕ ਇਹ ਸੋਚਦੇ ਆ ਵੀ ਅੱਜ ਮੈਂ ਕਹੇ ਜਿਹਾ ਖਾਵਾਂ ਤੇ ਕਹੇ ਜਿਹਾ ਪਹਿਨਾਂ। ਸਾਰਿਆਂ ਨੂੰ ਰੱਬਾ ਤੂੰ ਪਤਾ ਨਹੀਂ ਇੱਕੋ ਜਿਹਾ ਕਿਉਂ ਨਹੀਂ ਕਰਦਾ। ਚੱਲ ਜਦੋਂ ਨੂੰ ਬੱਚੇ ਖੇਡ ਕੇ ਆਉਣਗੇ, ਬੱਚੇ ਤਾਂ ਖੁਸ਼ ਹੋ ਜਾਣਗੇ ਵੀ ਮੇਰੀ ਮਾਂ ਨੇ ਤਾਂ ਅੱਜ ਭਿੰਡੀਆਂ ਬਣਾਈਆਂ ਨੇਗੀਆਂ। ਨਹੀਂ ਚੱਲ ਕੁਛ ਨਹੀਂ ਹੁੰਦਾ ਗਾ, ਵਿਚਾਰੇ ਨੇ ਉਹਨੇ ਦੇ ਤੀਆਂ ਸੀ ਚਾਰ ਭਿੰਡੀਆਂ, ਚਾਰ ਗੰਢੇ ਪਾ ਲਏ ਵਿੱਚ, ਵਧੀਆ ਬਣ ਗਈ ਚੱਲ ਸਬਜ਼ੀ, ਬੱਚਿਆਂ ਦਾ ਮਨ ਖੁਸ਼ ਹੋ ਜੂਗਾ। ਨਹੀਂ ਮੇਰੇ ਜਵਾਕਾਂ ਨੇ ਵੀ ਅੱਜ ਭਿੰਡੀਆਂ ਖਾਧੀਆਂ, ਕਿੰਨਾ ਮਨ ਖੁਸ਼ ਹੋਊਗਾ ਖਾਂਦਿਆਂ ਨੂੰ, ਬੱਚਿਆਂ ਨੂੰ ਦੇਖ ਕੇ ਵਿਚਾਰਿਆਂ ਨੂੰ। ਓਹੋ, ਗਰਮੀ ਬਲਾਂ ਵਰਦੀ ਏ। ਕਾਹਦਾ ਝੋਨਾ ਹੈ? ਝੋਨਾ ਲਾਉਂਦੇ ਲਾਉਂਦੇ ਕਦੇ ਐਂ ਲੱਗਦਾ ਇਹ ਫੂਕ ਜੀ ਤਾਂ।
ਅੱਜ ਤੂੰ ਇੰਨੇ ਸੁਨੇਹਾ ਕਿਵੇਂ ਆ ਗਈ ਸੀ?
ਨਹੀਂ ਮੈਂ ਆ ਗਈ ਅੱਜ, ਪੁੱਛ ਨਾ, ਅੱਜ ਤਾਂ ਨਾ ਮੈਂ ਆਖਿਆ ਮੇਰੇ ਬੱਚੇ ਤਾਂ ਬਾਹਲੇ ਹੀ ਖੁਸ਼ ਹੋਣਗੇ ਦੇਖ ਕੇ।
ਸੱਚ ਮੰਮੀ, ਤੂੰ ਭਿੰਡੀਆਂ ਦੀ ਦਾਲ ਧਰੀ ਹੈਗੀ ਅੱਜ?
ਹਾਂ, ਨਹੀਂ ਆਪਾਂ ਤਾਂ ਭਿੰਡੀਆਂ ਦੀ ਦਾਲ ਹੀ ਬੋਲਦੇ ਆਂ ਬੌਲਗੇ, ਭਿੰਡੀਆਂ ਦੀ ਦਾਲ ਨਹੀਂ ਹੁੰਦੀ ਗੀ। ਨਹੀਂ ਆਪਾਂ ਨੂੰ ਗਰੀਬਾਂ ਨੂੰ ਕੀ ਪਤਾ ਵੀ ਅਮੀਰ ਲੋਕ ਤਾਂ ਭਿੰਡੀਆਂ ਦੀ ਸਬਜ਼ੀ ਕਹਿੰਦੇ ਐ।
ਉਹ ਸੱਚ ਮੰਮੀ, ਅੱਜ ਨਾ ਜਿਹੜੀ ਰੀਤੋ ਮਾਸੀ ਨੀ ਗੀ?
ਹਾਂ।
ਉਹਨਾਂ ਦੇ ਜਵਾਕਾਂ ਨੇ ਨਾ ਬਾਹਲੀ ਸ਼ਾਪਿੰਗ ਕਰਕੇ ਲਿਆਏ ਆ ਇਹ।
ਨੀ ਸ਼ਾਪਿੰਗ? ਨੀ ਉਹ ਕੀ ਹੁੰਦੀ ਹੈ ਸ਼ਾਪਿੰਗ?
ਵੀ ਸਮਾਨ ਬੜਾ ਖਰੀਦ ਕੇ ਲਿਆਇਆ।
ਓਹੋ, ਤੇ ਕਮਲ ਗਏ ਫਿਰ ਹੁਣ ਉਹਨਾਂ ਕੋਲ ਪੈਸੇ ਅਗਲੇ ਨੇ ਲੈ ਕੇ ਹੀ ਆਉਣਾ ਹੈ। ਨਾਲੇ ਮੇਰੀ ਗੱਲ ਸੁਣ ਲੈ ਇੱਕ, ਦੂਜੇ ਦੇ ਝੋਲਿਆਂ ਬੰਨੀ ਦੇਖਿਆ ਨਹੀਂ ਜਾਂਦਾ ਹੁੰਦਾ। ਅੱਜ ਤਾਂ ਮੇਰਾ ਇੰਨਾ ਕੁ ਮਨ ਦੁਖੀ ਹੋਇਆ, ਮੈਂ ਕਿਹਾ ਰੋਜ਼ ਰੋਜ਼ ਚਟਨੀ
ਸੱਚ ਮੰਮੀ, ਆ ਭਿੰਡੀਆਂ ਲਿਆਈ ਕਿੱਥੋਂ ਆਂਦੀ ਤੂੰ?
ਉਹ ਵੀਰ ਨੇ ਜਿਹਦੇ ਝੋਨਾ ਲਾਉਣ ਗਏ ਸੀ, ਮੈਨੂੰ ਵਿਚਾਰੇ ਨੇ ਇੰਨੀਆਂ ਕੁ ਭਿੰਡੀਆਂ ਦੇ ਦਿੱਤੀਆਂ ਸੀਗੀਆਂ।
ਅੱਛਾ।
ਹਾਂ, ਤੇ ਮੈਂ ਆਖਿਆ ਨਾ ਚੱਲ ਵਧੀਆ ਰੋਟੀ ਖਾ ਲੈਣਗੇ ਬੱਚੇ ਵਿਚਾਰੇ, ਟੁਕੜਾ ਖਾ ਲੈਣਗੇ। ਨੀ ਕੀ ਕਰਾਂ, ਆਹੀ ਜ਼ਿੰਦਗੀ ਦੇ ਵਿੱਚ ਸੰਸਾ ਹੋ ਗਿਆ। ਹੁਣ ਤੁਹਾਨੂੰ ਸਬਜ਼ੀ ਬਣਾ ਕੇ ਰੱਖਤੀ ਤਾਂ ਹੁਣ ਆਟੇ ਦਾ ਸੰਸਾ ਹੋ ਗਿਆ। ਕੀ ਕਰਾਂ ਮੈਂ, ਕੀ ਗਰੀਬ ਦੀ ਜ਼ਿੰਦਗੀ ਆ, ਕਿਹੜੇ ਥਾਂ ਬਹਿ ਕੇ ਜ਼ਿੰਦਗੀ ਨੂੰ ਪੜ੍ਹਾਂ ਤੇ ਲਿਖਾਂ ਮੈਂ? ਮੈਨੂੰ ਤਾਂ ਖੁਦ ਨੂੰ ਸਮਝ ਨਹੀਂ ਆਉਂਦੀ।
ਮੰਮੀ, ਫਿਰ ਤੂੰ ਸਾਨੂੰ ਵੀ ਕੱਪੜੇ ਦਵਾ ਦੇ।
ਕੋਈ ਨਹੀਂ ਪੁੱਤ, ਕੱਪੜੇ ਵੀ ਮੈਂ ਦਵਾ ਦੂੰਗੀ। ਪਤਾ ਕੀ ਹੈ, ਤੇਰਾ ਤਾਂ ਕਹਿੰਦੇ ਹੁੰਦੇ ਆ ਬੰਦੇ ਦਾ ਢਿੱਡ ਭਰਦਾ ਹੋਵੇ, ਜੇ ਢਿੱਡ ਭਰੂਗਾ ਤਾਂ ਕਮਾ ਕੇ ਖਾਊਗਾ, ਹਨਾ? ਜੇ ਤੂੰ ਤੁਹਾਡਾ ਢਿੱਡ ਭਰਦਾ ਤਾਂ ਫਿਰ ਸੋਨੂੰ ਦੇਖ ਕੇ ਮੇਰਾ ਵੀ ਢਿੱਡ ਭਰਦਾ ਹੈਗਾ। ਸੋਨੂੰ ਨਹੀਂ ਪਤਾ ਮੈਂ ਤੁਹਾਡੇ ਪਿਓ ਤੋਂ ਬਿਨਾਂ ਸੋਨੂੰ ਕਿਵੇਂ ਪਾਲਿਆ।
ਮੰਮੀ, ਤੇਰਾ ਕਿਵੇਂ ਢਿੱਡ ਭਰਦਾ ਫਿਰ? ਤੂੰ ਰੋਟੀ ਤਾਂ ਖਾਂਦੀ ਨੀ ਗੀ।
ਰੋਟੀ ਤਾਂ ਖਾਂਦੀ ਨਹੀਂ, ਫਿਰ ਚੱਲ ਹੁਣ ਤੁਹਾਡੇ ਢਿੱਡ 'ਚ ਵਗ ਜਾਂਦੀ ਹੈ, ਕੋਈ ਨਹੀਂ ਉਹ ਮੇਰੇ ਢਿੱਡ 'ਚ ਹੀ ਵਗ ਜਾਂਦੀ ਹੈ। ਕਾਹਦੀਆਂ ਆਪਣੀਆਂ ਸ਼ਾਪਿੰਗਾਂ ਨੇਗੀਆਂ, ਕੀ ਦਾਸਤਾਂ ਸੁਣਾਵਾਂ ਸੋਨੂੰ ਮੈਂ।
ਉਹ ਤਾਂ ਨਾਲੇ ਨਾ ਬਾਹਲੇ ਵੱਡੇ ਮਾਲ 'ਚ ਘੁੰਮਣ ਗਏ ਸੀਗੇ, ਮਿੱਤਲ ਮਾਲ 'ਚ।
ਨੀ ਉਹ ਕੀ ਹੁੰਦਾ ਹੈ?
ਬਾਹਲਾ ਵੱਡਾ, ਜਿਹਦੇ 'ਚ ਬਾਹਲੀਆਂ ਚੀਜ਼ਾਂ ਹੁੰਦੀਆਂ ਈਆਂ।
ਅੱਛਾ, ਨੀ ਘੁੰਮਣ ਕਿਵੇਂ ਜਾਂਦੇ ਹੁੰਦੇ ਆ? ਮੈਨੂੰ ਤਾਂ ਹੀ ਨਹੀਂ ਪਤਾ ਵੀਰ। ਹੈਂ?
ਘੁੰਮਣ ਜਿਵੇਂ ਸ਼ਿਮਲੇ ਵਗ ਗਏ ਨਾ, ਬਾਹਲਾ ਕੁਛ ਹੁੰਦਾ ਉੱਥੇ।
ਅੱਛਾ, ਚੱਲ ਕੋਈ ਨੀ, ਜਦੋਂ ਤੁਸੀਂ ਵੱਡੇ ਹੋ ਕੇ ਪੜ੍ਹ ਲਿਖ ਗਏ ਨਾ, ਉਦੋਂ ਤੁਸੀਂ ਵੀ ਲੱਗ ਜਿਓ, ਉਦੋਂ ਤੁਸੀਂ ਵੀ ਘੁੰਮਣ ਵਗ ਜਿਆ ਕਰਿਓ।
ਹਾਂ। ਠੀਕ ਆ ਮੰਮੀ।
ਓਨਾ ਚਿਰ ਦੂਜਿਆਂ ਨੂੰ ਦੇਖ ਕੇ ਨਾ ਮਨ ਪਰਚਾਵਾ ਕਰ ਲਈਦਾ ਹੁੰਦਾ।
ਤੇ ਮੰਮੀ, ਫਿਰ ਅੱਜ ਤੇਲ ਹੈਗਾ ਸੀਗਾ?
ਨਹੀਂ, ਉਹਨਾਂ ਨੇ ਦਿੱਤਾ ਵਿਚਾਰਿਆਂ ਨੇ ਮੈਨੂੰ।
ਅੱਛਾ।
ਹਾਂ, ਵਿਚਾਰੇ ਮੱਘਰ ਕੇ ਝੋਨਾ ਲਾਉਣ ਗਈ ਸੀਗੀ ਤੇ ਵਿਚਾਰੇ ਮੱਘਰ ਕੇ ਨਾਲੇ ਭਿੰਡੀਆਂ ਦਿੱਤੀਆਂ, ਨਾਲੇ ਮੈਨੂੰ ਤੇਲ ਦਿੱਤਾ। ਮੈਨੂੰ ਕਹਿੰਦੇ ਭਾਈ ਭਿੰਡੀਆਂ ਤਾਂ ਚੱਕ ਕੇ ਤੁਰੀ ਜਾਨੀ ਹੈਗੀ ਨਾ ਆ। ਨਹੀਂ, ਮੈਨੂੰ ਤਾਂ ਆਈ ਨਹੀਂ ਪਤਾ ਸੀ ਵੀ ਭਿੰਡੀਆਂ ਨੂੰ ਸਬਜ਼ੀ ਕਿਹਾ ਜਾਂਦਾ ਹੈਗਾ। ਮੈਂ ਆਖਿਆ ਵੀਰ ਆ ਮੈਨੂੰ ਵੀ ਦੇ ਦਿਓ ਥੋੜ੍ਹੀ ਜਿਹੀ ਦਾਲ। ਕਹਿੰਦੇ ਦਾਲ ਤਾਂ ਭਾਈ ਸਾਡੇ ਅਸੀਂ ਕਿੱਥੋਂ ਦੇ ਦੇਈਏ ਤੈਨੂੰ, ਦਾਲ ਤਾਂ ਤੂੰ ਦੁਕਾਨ ਤੋਂ ਲਿਆ ਕੇ ਬਣਾ। ਫੇਰ ਮੈਂ ਕਿਹਾ ਹਾਂ ਵੇਖ ਖੜੀ, ਉਹ ਕਹਿੰਦੇ ਇਹ ਤਾਂ ਸਬਜ਼ੀ ਹੁੰਦੀ ਹੈ। ਵੀਰ ਮੈਨੂੰ ਤਾਂ ਹੀ ਨਹੀਂ ਪਤਾ ਸੀ, ਇਹ ਤਾਂ ਵੱਡੇ ਲੋਕ ਹੀ ਜਾਣਦੇ ਐ, ਆਪਣੇ ਵਰਗੇ ਗਰੀਬਾਂ ਨੂੰ ਕੀ ਪਤਾ। ਹੁਣ ਸਬਜ਼ੀ ਰਿੰਨ ਲਈ ਤਾਂ ਆਟੇ ਦਾ ਸੰਸਾ, ਆਟਾ ਲਿਆਂਦਾ ਤਾਂ ਸੁੱਕੀ ਚਾਹ ਦਾ ਸੰਸਾ, ਸੁੱਕੀ ਚਾਹ ਲਿਆਂਦੀ ਤਾਂ ਵੀਰ ਗੁੜ ਦਾ ਸੰਸਾ ਹੈ।
ਚੱਲ ਕੋਈ ਨੀ ਮੰਮੀ।
ਆਪਣੇ ਵਰਗੇ ਗਰੀਬਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ।
ਚੱਲ ਕੋਈ ਨਹੀਂ, ਜੋ ਖਾਂਦੇ ਆ।
ਚੰਗਾ ਫਿਰ ਮੈਂ ਖੇਡਣ ਜਾਨੀ ਆ, ਚੰਗਾ।
ਨਾਲੇ ਮੈਂ ਤੈਨੂੰ ਸਮਝਾਉਣੀ ਆ, ਮੇਰੀ ਗੱਲ ਧਿਆਨ ਨਾਲ ਸੁਣ ਕੇ ਜਾ।
ਹਾਂ ਮੰਮੀ, ਦੱਸ।
ਕਿਸੇ ਦੀ ਰੋਟੀ ਨੂੰ ਦੇਖ ਕੇ ਨਾ, ਸੋਹਣੀ ਰੋਟੀ ਨੂੰ ਦੇਖ ਕੇ, ਅਮੀਰ ਦੀ ਰੋਟੀ ਨੂੰ ਦੇਖ ਕੇ ਸੋਹਣੀ ਨਹੀਂ ਕਿਹਾ ਜਾਂਦਾ ਹੁੰਦਾ। ਜਿਹੜੀ ਗਰੀਬ ਦੀ ਰੋਟੀ ਹੁੰਦੀ ਹੈ, ਉਹ ਇੱਕ ਹੱਕ ਸੱਚ ਦੀ ਹੁੰਦੀ ਹੈ, ਤੇ ਜਿਹੜੀ ਅਮੀਰ ਦੀ ਰੋਟੀ ਹੁੰਦੀ ਹੈ, ਉਹ ਪੈਸਿਆਂ ਦੀ ਰੋਟੀ ਹੁੰਦੀ ਹੈ। ਤੇ ਪੈਸਾ ਕਿਹੜੇ ਪਾਸਿਓਂ ਆ ਕੇ ਡਿੱਗਿਆ ਹੁੰਦਾ, ਉਹ ਤਾਂ ਪਰਮਾਤਮਾ ਹੀ ਜਾਣਦਾ ਹੁੰਦਾ। ਹਾਂ, ਤੇ ਆਪਣੇ ਗਰੀਬਾਂ ਦੇ ਤਾਂ ਮੁੜਕੇ ਦੀ ਹੱਕ ਦੇ ਸੱਕ ਸੱਚ ਦੀ ਮੁੜਕੇ ਦੀ ਕਮਾਈ ਨਾਲ ਰੋਟੀ ਬਣੀ ਹੁੰਦੀ ਹੈ, ਬਹੁਤ ਸਵਾਦ ਹੁੰਦੀ ਹੈ। ਕੀ ਹੁੰਦਾ ਹੈ ਜੇ ਚਟਣੀ ਖਾ ਕੇ 2 ਮਿੰਟ ਮੂੰਹ ਮੱਚ ਜਾਂਦਾ, ਕੋਈ ਆਏਂ ਤਾਂ ਨਹੀਂ ਕਹਿੰਦਾ ਹੁੰਦਾ ਵੀ ਤੂੰ ਸਾਡਾ ਖਾ ਗਿਆ। ਚੱਲ ਹੁਣ ਤੂੰ ਖੇਡਿਆ, ਮੈਂ ਤੇਰੇ ਲਈ ਸਬਜ਼ੀ ਬਣਾ ਕੇ ਰੱਖ ਦਿਆਂ। ਹਾਂ।
ਮੰਮੀ, ਮੈਨੂੰ ਇੱਕ ਪਰਾਂਠਾ ਵੀ ਲਾ ਦੇਂਗੀ?
ਪਰੌਂਠਾ ਲਾ ਦੂੰ ਪੁੱਤ, ਪਰੌਂਠੇ ਵਾਸਤੇ ਮੇਰੇ ਕੋਲੇ ਘਿਓ ਨਹੀਂ ਹੈਗਾ ਗਾ। ਚੱਲ ਕੋਈ ਨਹੀਂ, ਖੁੰਝਾ ਮੋੜ ਕੇ ਮੈਂ ਤੈਨੂੰ ਪਰੌਂਠਾ ਬਣਾ ਦੂੰਗੀ, ਠੀਕ ਹੈ? ਹਾਂ, ਜਾ ਹੁਣ ਤੂੰ ਖੇਡ। ਲੈ, ਕੀ ਗਰੀਬਾਂ ਦੇ ਜਵਾਕਾਂ ਨੂੰ ਪਰੌਂਠਿਆਂ ਦਾ ਪਤਾ ਹੁੰਦਾ, ਇਹ ਤਾਂ ਅਮੀਰ ਹੀ ਜਾਣਦੇ ਆ। ਮਾੜਾ ਜਿਹਾ ਘਿਓ ਘੱਟ ਲੱਗ ਜੇ ਪਰੌਂਠੇ ਤੇ, ਚਲਾ ਕੇ ਵਿਹੜੇ 'ਚ ਮਾਰਦੇ ਹੈਗੇ। ਆਹ ਤਾਈ ਨਿੰਦੋ ਕੇ ਮੁੰਡੇ ਨੇ ਐਡਾ ਸੋਹਣਾ ਪਰੌਂਠਾ ਪਕਾਇਆ, ਚੱਕ ਕੇ ਕੁੜੇ ਵਿਹੜੇ 'ਚ ਮਾਰਿਆ। ਲੈ ਵੇਖ ਤਾਂ ਸਹੀ ਹੈਂ, ਆਹ ਜਵਾਕੜੀ ਆਈ ਸੀ। ਲੈ ਮੈਂ ਤਾਂ ਕਹਿ ਤਾ, ਮੈਂ ਕਿਹਾ ਤੈਨੂੰ ਪਰੌਂਠਾ ਬਣਾ ਦੂੰ ਖੁੰਝਾ ਮੋੜ ਕੇ, ਹੈਂ, ਤੇ ਭੱਜ ਕੇ ਕਹਿੰਦੀ ਹਾਂ ਹਾਂ ਮੰਮੀ। ਲੈ ਰੱਬਾ, ਗਰੀਬਾਂ ਤੇ ਅਮੀਰਾਂ ਦੇ ਵਿੱਚ ਤੂੰ ਇੰਨਾ ਫਰਕ ਕਰਦਾ। ਚੱਲ ਕੋਈ ਨਹੀਂ, ਤੇਰੀ ਤਾਂ ਵੱਟ ਛੱਡਣ ਵਾਲੀ ਗੱਲ ਹੋਈ ਪਈ ਐ। ਜਿਵੇਂ ਕਹਿੰਦੇ ਹੁੰਦੇ ਆ, ਉਹ ਗਰੀਬ ਦੇ ਖੇਤ 'ਚ ਤਾਂ ਰੱਬ ਮੀਂਹ ਵੀ ਨਹੀਂ ਪਾਉਂਦਾ, ਮੀਂਹ ਵੀ ਅਮੀਰ ਦੇ ਖੇਤ 'ਚ ਪਾਉਂਦਾ ਜਾ ਕੇ, ਜਿੱਥੇ ਪੰਜ ਮੋਟਰਾਂ ਖੜੀਆਂ ਹੁੰਦੀਆਂ ਨੇਗੀਆਂ, ਉੱਥੇ ਰੱਬ ਨੂੰ ਪਾਣੀ ਵਾਧੂ ਦੀਂਹਦਾ ਹੁੰਦਾ, ਤੇ ਜਿੱਥੇ ਗਰੀਬ ਤਿਹਾਇਆ ਮਰਦਾ ਹੋਵੇ, ਉੱਥੇ ਮੀਂਹ ਨਹੀਂ ਪਾਉਂਦਾ ਹੁੰਦਾ। ਓਹੋ, ਅੱਜ ਕੱਲ੍ਹ ਤਾਂ ਰੱਬ ਵੀ ਗਰੀਬ ਤੇ ਅਮੀਰ ਪਰਖਣ ਲੱਗ ਗਿਆ। ਚੱਲ ਸਬਜ਼ੀ ਤਾਂ ਦਿੱਤੀ ਬਣਾ, ਹੁਣ ਜਾਨੀ ਆ ਤਾਈ ਨਿੰਦੋ ਕੇ ਪੁੱਛ ਕੇ ਆਉਣੀ ਆ ਆਟਾ, ਜੇ ਮਿਲੂਗਾ ਤਾਂ। ਵੀਰ ਇੱਕ ਤਾਂ ਦੂਰੋਂ ਹੀ ਦੇਖ ਕੇ ਮੱਥੇ ਤੇ ਔੜੀਆਂ ਪਾ ਲੈਂਦੀਆਂ, ਹੁਣ ਤਾਂ ਸਰੀਕਾ ਕਬੀਲਾ ਵੀ ਬੁਲਾਉਣੋਂ ਹਟਦਾ ਜਾਂਦਾ ਵਾ। ਵੀਰ ਮੈਂ ਤਾਂ ਐਂ ਸੋਚਦੀ ਆ, ਅਗਲਾ ਦੇਖ ਕੇ ਪਹਿਲਾਂ ਹੀ ਪਤਾ ਲੱਗ ਜਾਂਦਾ ਸਰੀਕੇ ਕਬੀਲੇ ਨੂੰ ਤਾਂ ਵੀ ਇਹ ਤਾਂ ਕੁਛ ਮੰਗਣ ਆਉਂਦੀ ਹੋਊਗੀ। ਹੂੰ? ਪਤਾ ਨਹੀਂ ਰੱਬ ਕਹੇ ਜਿਹੇ ਦਿਨ ਦਿਖਾਉਂਦਾ ਹੁੰਦਾ, ਪਰ ਆਪਦੇ ਨੂੰ ਸਦਾ ਬੇਗਾਨਾ ਚੰਗਾ ਹੁੰਦਾ। ਆਪਦਾ ਤਾਂ ਕਹਿੰਦਾ ਹੁੰਦਾ, ਕੋਈ ਨਹੀਂ ਕੋਈ ਨਹੀਂ ਭਾਈ, ਮੋਢੇ ਤੇ ਹੱਥ ਧਰ ਕੇ, ਤੈਨੂੰ ਤਾਂ ਜੇ ਕਿਸੇ ਚੀਜ਼ ਦੀ ਲੋੜ ਹੋਈ ਤੂੰ ਮੈਨੂੰ ਦੱਸੀਂ। ਪਰ ਪਤਾ ਉਦੋਂ ਲੱਗਦਾ ਜਦੋਂ ਆਪਾਂ ਚੀਜ਼ ਲੈਣ ਜਾਂਦੇ ਹੁੰਦੇ ਹਾਂ। ਪਤਾ ਨਹੀਂ ਰੱਬ ਕਹੇ ਜਿਹੇ ਦਿਨ ਦਿਖਾਉਂਦਾ ਹੁੰਦਾ ਗਾ। ਚੱਲ ਵੇ ਮਨਾ, ਬੈਠੀ ਕੀ ਸੋਚਦੀ ਆਂ, ਸਬਜ਼ੀ ਤਾਂ ਬਣਾਤੀ ਆ, ਹੁਣ ਆਟੇ ਦਾ ਵੀ ਹੀਲਾ ਕਰਾਂ। ਸਬਜ਼ੀ ਤਾਂ ਨਹੀਂ ਕੱਲੀ ਬਾਟੀਆਂ ਭਰ ਭਰ ਖਾ ਲੈਣਗੇ ਬੱਚੇ।
ਨਾ ਵੇ ਰੱਬਾ, ਜ਼ਿੰਦਗੀ ਥੋੜ੍ਹੀ ਦੇ ਦੀਂ, ਪਰ ਆਹ ਗਰੀਬੀ ਨਾ ਇੰਨੀ ਬੰਦੇ ਨੂੰ ਦੇ। ਜਿਹੜੀ ਗਰੀਬੀ ਹੁੰਦੀ ਆ ਨਾ, ਇਹ ਦੁਨੀਆ ਦਾ ਮਜ਼ਾਕ ਹੀ ਹੁੰਦਾ। ਕੋਈ ਕਿਸੇ ਦੀ ਦਾਸਤਾ ਤੇ ਗਰੀਬੀ ਨੂੰ ਨਹੀਂ ਸਮਝਦਾ ਹੁੰਦਾ। ਬਸ ਕਹਿੰਦੇ ਹੁੰਦੇ ਆ, ਗਰੀਬ ਦੀ ਤੇ ਅਮੀਰ ਦੀ ਰੋਟੀ ਦੇ ਵਿੱਚ ਇਹੀ ਫਰਕ ਹੁੰਦਾ। ਗਰੀਬ ਦੀ ਰੋਟੀ ਤਾਂ ਇੱਕ ਸੰਸੇ ਵਾਲੀ ਰੋਟੀ ਹੁੰਦੀ ਆ, ਰੋਟੀ ਤਾਂ ਇੱਕ ਸਵਾਦ ਤੇ ਬੇਸਵਾਦ ਵਾਲੀ ਹੁੰਦੀ ਆ, ਪਰ ਗਰੀਬ ਦੀ ਰੋਟੀ, ਬੇਫਿਕਰੀ ਰੋਟੀ ਗਰੀਬ ਨੂੰ ਕਦੇ ਵੀ ਨਹੀਂ ਮਿਲ ਸਕੂਗੀ। ਇੱਕ ਦਿਨ ਕੰਮ ਨਾ ਕਰੂਗਾ ਤਾਂ ਖਾਊਗਾ ਵੀ ਕਿੱਥੋਂ? ਵਾਹ ਮੇਰੇ ਰੱਬਾ, ਤੇਰੇ ਰੰਗ ਨਿਆਰੇ ਨੇ। ਚਲੋ, ਤੇਰਾ ਭਾਣਾ ਮਿੱਠਾ ਲੱਗੇ। ਜਾ, ਚੱਲ ਹੁਣ ਤਾਂ ਮੈਂ ਝੋਨਾ ਲਾਇਆ, ਹੁਣ ਤਾਂ ਮੈਂ ਕਣਕ ਲੈ ਕੇ ਆਪਦਾ ਆਟਾ ਪਿਹਾ ਲਊਂਗੀ। ਸਤਿ ਸ੍ਰੀ ਅਕਾਲ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੂਗੀ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਹੁੰਦੀਆਂ ਨੇਗੀਆਂ। ਤੇ ਤੁਸੀਂ ਵੱਧ ਤੋਂ ਵੱਧ ਸਾਡੀਆਂ ਵੀਡੀਓ ਦੇਖਿਆ ਕਰੋ ਤੇ ਵਧੀਆ ਵਧੀਆ ਤੁਹਾਡੇ ਲਈ ਅਸੀਂ ਵੀਡੀਓ ਲੈ ਕੇ ਆਉਂਦੇ ਹੁੰਦੇ ਹਾਂ। ਅੱਜ ਵੀਡੀਓ ਲੈ ਕੇ ਆਏ ਹਾਂ, ਜਾਣੀ ਕਿ ਗਰੀਬ ਅਮੀਰ ਦੀ ਰੋਟੀ। ਤੇ ਤੁਸੀਂ ਇਹ ਵੀਡੀਓ ਵੀ ਸਾਨੂੰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗਦੀ ਹੈਗੀ। ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਤਾਂ ਕਿ ਤੁਸੀਂ ਸਾਨੂੰ ਹੋਰ ਅੱਗੇ ਲੈ ਕੇ ਜਾ ਸਕੋ। ਤੁਸੀਂ ਸਾਨੂੰ ਇੱਥੋਂ ਤੱਕ ਲੈ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਸਤਿ ਸ੍ਰੀ ਅਕਾਲ।